DRUG NETWORK ਦਾ ਪਰਦਾਫਾਸ਼ ਹੋਇਆ, 1 ਕਰੋੜ ਰੁਪਏ ਤੋਂ ਵੱਧ ਦੀ ਡੱਰਗ ਮਨੀ ਜ਼ਬਤ ਹੋਈ ਹੈ। ਸੋ ਡਰੱਗ ਸਮਗਲਰਾਂ ਦੇ ਦੋ ਸੰਚਾਲਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦਿਲਬਾਗ ਅਤੇ ਕਮਲਦੀਪ ਸਿੰਘ ਦੀ ਅਦਾਲਤ ਵਿੱਚ ਹੋਈ ਹੈ ਪੇਸ਼ੀ। ਅਦਾਲਤ ਨੇ ਦਿੱਤਾ ਹੈ 3 ਦਿਨ ਦਾ ਪੁਲਿਸ ਰਿਮਾਂਡ। ਸੋ ਅੰਤਰਰਾਸ਼ਟਰੀ DRUG NETWORK ਦਾ ਪਰਦਾਫਾਸ਼ ਕੀਤਾ ਗਿਆ, ਜਿੱਥੇ ਕਿ ਦੋ ਮੁਲਜ਼ਮਾਂ ਦੀ ਜਿਹੜੀ ਕਿ ਪੇਸ਼ੀ ਹੋਈ ਅਦਾਲਤ ਦੇ ਵਿੱਚ, ਜਿਸ ਨੂੰ ਲੈ ਕੇ ਹੁਣ ਅਦਾਲਤ ਦੇ ਵੱਲੋਂ 3 ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ। 1 ਕਰੋੜ ਰੁਪਏ ਤੋਂ ਵੱਧ ਦੀ ਡੱਰਗ ਮਨੀ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਸੀ। ਸੋ ਅੰਮ੍ਰਿਤਸਰ ਦੇ ਵਿੱਚ ਅੰਤਰਰਾਸ਼ਟਰੀ DRUG NETWORK ਦਾ ਪਰਦਾਫਾਸ਼, ਡਰੱਗ ਸਮਗਲਰਾਂ ਦੇ ਦੋ ਸੰਚਾਲਕਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਦਿਲਬਾਗ ਅਤੇ ਕਮਲਦੀਪ ਸਿੰਘ, ਜਿਨ੍ਹਾਂ ਦੀ ਅਦਾਲਤ ਵਿੱਚ ਪੇਸ਼ੀ ਹੋਈ ਹੈ ਤੇ ਅਦਾਲਤ ਨੇ ਹੁਣ 3 ਦਿਨ ਦਾ ਪੁਲਿਸ ਰਿਮਾਂਡ ਦਿੱਤਾ, ਜਿਸ ਦੇ ਵਿੱਚ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਸੋ 1 ਕਰੋੜ ਰੁਪਏ ਤੋਂ ਵੱਧ ਦੀ ਡੱਰਗ ਮਨੀ ਜ਼ਬਤ ਹੋਈ ਹੈ ਇਹਨਾਂ ਕੋਲੋਂ। ਅੰਤਰਰਾਸ਼ਟਰੀ DRUG NETWORK ਦਾ ਪਰਦਾਫਾਸ਼, ਡਰੱਗ ਸਮਗਲਰਾਂ ਦੇ ਦੋ ਸੰਚਾਲਕ ਪੁਲਿਸ ਦੇ ਅੜਿੱਕੇ ਆ ਚੁੱਕੇ ਨੇ। ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਇਹਨਾਂ ਨੂੰ। ਦਿਲਬਾਗ ਅਤੇ ਕਮਲਦੀਪ ਸਿੰਘ ਇਹਨਾਂ ਦਾ ਨਾਮ ਹੈ, ਜਿਨ੍ਹਾਂ ਦੀ ਅਦਾਲਤ ਵਿੱਚ ਅੱਜ ਪੇਸ਼ੀ ਹੋਈ ਹੈ ਤੇ 3 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ।
ਕੀ ਸਾਰਾ ਮਾਮਲਾ ਸੀਗਾ ਜਿਹੜੇ ਦੋ ਬੰਦੇ ਫੜੇ ਡੱਰਗ ਮਨੀ ਨੂੰ ਲੈ ਕੇ?
ਇਹ ਜੀ ਦੋਸ਼ੀ ਦਿਲਬਾਗ ਸਿੰਘ ਅਤੇ ਕਮਲਦੀਪ ਨੂੰ ਨਾ ਮੁਸਕਾਨ ਇਨਕਲੇਵ ਫਤਿਹਗੜ੍ਹ ਚੂੜੀਆਂ ਰੋਡ ਤੋਂ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ 1 ਕਰੋੜ 7 ਲੱਖ ਰੁਪਇਆ ਬਰਾਮਦ ਕੀਤਾ। ਉੱਤੇ ਮੁਕੱਦਮਾ ਨੰਬਰ 45 ਥਾਣਾ ਐਸਐਸਓਸੀ ਵਿਖੇ ਦਰਜ ਕਰਕੇ ਤੇ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਤੇ 2 ਦਿਨ 3 ਦਿਨ ਦਾ ਰਿਮਾਂਡ ਲਿਆ ਆਪਾਂ ਜੀ। ਤੇ ਅਗਲੀ ਪੁੱਛਗਿੱਛ ਜੋ ਵੀ ਜਿੱਥੋਂ ਇਹ ਡੱਰਗ ਮਨੀ ਆ, ਜਿੱਥੋਂ ਵੀ ਇਹ ਲੈਂਦੇ ਰਹੇ ਆ, ਜਿਹੜੀਆਂ ਅਗਲੀਆਂ ਪਾਰਟੀਆਂ ਦਿੰਦੇ ਰਹੇ, ਉਹ ਆਪਾਂ ਪਤਾ ਕਰਾਂਗੇ ਇਹਨਾਂ ਕੋਲ।
ਕੀ ਰਿਮਾਂਡ? ਇਹਦੇ ਨਾਲ ਵਿਦੇਸ਼ ਨਾਲ ਵੀ ਤਾਰ ਜੁੜੇ ਇਹਨਾਂ ਦੇ ਸਾਰੇ?
ਹਾਂਜੀ, ਵਿਦੇਸ਼ ਦੇ ਵਿੱਚ ਇੱਕ ਕਿੰਦਰਬੀਰ ਸਿੰਘ ਅਤੇ ਗੁਰਜੰਟ ਸਿੰਘ ਅਮਰੀਕਾ ਬੈਠੇ ਨੇ, ਉਹਨਾਂ ਦੇ ਵੀ ਆਪਾਂ ਉਹਨਾਂ ਸੰਬੰਧੀ ਪੁੱਛਗਿੱਛ ਕਰਾਂਗੇ। ਉਹ ਇਹਨਾਂ ਨੂੰ ਅੱਗੇ ਦਿੰਦੇ ਸੀ ਟਾਰਗੇਟ ਵੀ ਉਹ ਆਹ ਡਰੱਗ ਦੇ ਪੈਸੇ ਇੱਥੋਂ ਲੈਣੇ ਆ ਤੁਸੀਂ, ਅਗਲੀ ਪਾਰਟੀ ਨੂੰ ਦੇਣੇ ਆ। ਉਹਨਾਂ ਦੇ ਕਹਿਣ ਤੇ ਕੰਮ ਕਰਦੇ ਸੀ ਆਪਾਂ, ਉਹ ਇਸੇ ਕਰਕੇ ਰਿਮਾਂਡ ਲਿਆ। ਹੁਣ ਅਗਲੀ ਜੋ ਵੀ ਗੱਲ ਸਾਹਮਣੇ ਆਏਗੀ ਤੁਹਾਨੂੰ ਅੱਗੇ ਦੱਸਿਆ ਜਾਵੇਗਾ।
ਹੁਣ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਤੇ ਕੀ ਕਾਰਵਾਈ ਕੀਤੀ?
ਹੁਣ 3 ਦਿਨ ਦਾ ਰਿਮਾਂਡ ਮਿਲਿਆ ਜੀ, ਮਾਨਯੋਗ ਅਦਾਲਤ 'ਤੇ ਪੇਸ਼ ਕੀਤੇ ਸੀ ਤੇ ਹੁਣ ਅਗਲੀ ਪੁੱਛਗਿੱਛ ਦੇ ਵਿੱਚ ਜੋ ਵੀ ਅਗਲੀ ਗੱਲ ਹੈ ਸਾਹਮਣੇ ਆਏਗੀ।